ਸੰਜੇ ਨਾਹਰ ਜੀ ਦੇ ਉਪਰਾਲੇ ਸਦਕਾ ਸਰਹੱਦ ਸੰਸਥਾ ਦੇ ਵੱਲੋਂ ਪੂਨਾ ਵਿਖੇ 3 ਦਿਨਾਂ ਪੰਜਾਬੀ ਵਿਸ਼ਵ ਸਾਹਿਤ ਸੰਮੇਲਨ ਕਰਵਾਇਆ ਜਾ ਰਿਹਾ ਹੈ। ਇਸ ਸੰਮੇਲਨ ਦੇ ਵਿੱਚ ਦੁਨੀਆ ਭਰ ਦੀਆਂ ਵੱਡੀਆਂ ਹਸਤੀਆਂ ਪਹੁੰਚੀਆਂ ਹੋਈਆਂ ਨੇ। ਅੱਜ ਪਹਿਲੇ ਦਿਨ ਪੰਜਾਬ ਦੇ ਪ੍ਰਸਿੱਧ ਗਾਇਕ ਲਖਵਿੰਦਰ ਵਡਾਲੀ ਜੀ ਵੀ ਇੱਥੇ ਪਰਫਾਰਮ ਕਰਨ ਜਾ ਰਹੇ ਨੇ। ਵਡਾਲੀ ਸਾਹਿਬ ਤੋਂ ਮੈਂ ਗੀਤਕਾਰੀ ਜਾਂ ਗਾਇਕੀ ਦੇ ਖੇਤਰ ਦੀਆਂ ਗੱਲਾਂ ਨਾ ਕਰਦਾ ਹੋਇਆ ਪੰਜਾਬੀ ਭਾਸ਼ਾ ਦੇ ਟੌਪਿਕ ਤੇ ਗੱਲ ਕਰਨੀ ਚਾਹੂੰਗਾ। ਵਡਾਲੀ ਸਾਹਿਬ, ਕੀ ਮਹਿਸੂਸ ਕਰਦੇ ਹੋ ਕਿ ਇੱਕ ਪੰਜਾਬ ਔਰ ਮਰਾਠੀ ਭਾਸ਼ਾ ਜਿੱਥੇ ਬੋਲੀ ਜਾਂਦੀ ਹੈ, ਉੱਥੇ ਪੰਜਾਬੀ ਭਾਸ਼ਾ ਦਾ ਸੰਮੇਲਨ ਹੋਣਾ ਇੱਕ ਆਪਣੇ ਆਪ ਵਿੱਚ ਮਾਣ ਵਾਲੀ ਗੱਲ ਹੈ?
ਜੀ, ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਨਾਹਰ ਸਾਹਿਬ ਨੂੰ, ਮੋਖਾ ਜੀ ਨੂੰ ਔਰ ਦੀਪਕ ਬਾਲੀ ਸਾਹਿਬ ਨੂੰ, ਸੁਰਜੀਤ ਪਾਤਰ ਸਾਹਿਬ ਨੂੰ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਔਰ ਮੈਂ ਦੇਖ ਰਿਹਾ ਸੀਗਾ ਹੁਣ ਸਟੇਜ ਤੇ ਵੀ ਬੈਠੇ ਸੀ ਜਦੋਂ, ਤੇ ਉਦੋਂ ਕਿੰਨੀ ਵੱਡੀ ਗੱਲ ਹੈ ਕਿ ਇੱਥੇ ਦੇ ਜਿਹੜੇ ਸਿਆਸਤਦਾਨ ਨੇ, ਜਿਹੜੇ ਹਿੰਦੀ ਬੋਲਦੇ ਨੇ, ਮਰਾਠੀ ਬੋਲਦੇ ਨੇ, ਉਹਨਾਂ ਨੇ ਪੰਜਾਬੀ 'ਚ ਬੋਲਣ ਦੀ ਕੋਸ਼ਿਸ਼ ਕੀਤੀ। ਯਾਨੀ ਉਹਨਾਂ ਨੇ ਇਹ ਮੈਸੇਜ ਦਿੱਤਾ ਕਿ ਪੰਜਾਬੀ ਨੂੰ ਵੀ ਓਨਾ ਜ਼ਿਆਦਾ ਪਿਆਰ ਕਰਦੇ ਨੇ ਜਿੰਨਾ ਉਹ ਹਿੰਦੀ ਨੂੰ ਪਿਆਰ ਕਰਦੇ ਨੇ। ਤੇ ਇਹ ਬੜੀ ਵਧੀਆ ਗੱਲ ਕਿ ਇੱਥੇ ਉਪਰਾਲਾ ਜਿਹੜਾ ਕੀਤਾ ਗਿਆ ਹੈ, ਇਹ ਮੈਨੂੰ ਇੱਦਾਂ ਨਹੀਂ ਲੱਗਿਆ ਕਿ ਇਹ ਕੋਈ ਐਵੇਂ ਹੀ ਵੇਸਟ ਜਾਣ ਵਾਲੀ ਗੱਲ ਸੀਗੀ। ਬਹੁਤ ਚੰਗਾ ਲੱਗਾ ਮੈਨੂੰ ਕਿ ਆਪਣੇ ਪਿਆਰ ਦਾ ਸਬੂਤ ਦਿੰਦੇ ਹੋਏ ਉਹਨਾਂ ਨੇ ਪੰਜਾਬੀ 'ਚ ਬੋਲਿਆ।
ਤੁਸੀਂ ਦੁਨੀਆ ਭਰ ਦੇ ਵਿੱਚ ਜਾਂਦੇ ਹੋ, ਪੰਜਾਬੀ ਭਾਸ਼ਾ ਨੂੰ ਕਿੱਥੇ ਕੁ ਜੇ ਖੜ੍ਹਿਆ ਮਹਿਸੂਸ ਕਰਦੇ ਹੋ?
ਸਾਰੀ ਦੁਨੀਆ 'ਚ ਪੰਜਾਬੀ ਬਹੁਤ ਪਸੰਦ ਕੀਤੀ ਜਾਂਦੀ ਹੈ ਔਰ ਤੁਸੀਂ ਦੇਖੋ ਕਿ ਬਾਲੀਵੁੱਡ ਦੀਆਂ ਬਹੁਤ ਸਾਰੀਆਂ ਮੂਵੀਜ਼ ਦੇ ਵਿੱਚ ਪੰਜਾਬੀ ਗਾਣਾ ਜਦ ਤੱਕ ਨਾ ਆਵੇ, ਤਦ ਤੱਕ ਮੇਰੇ ਖਿਆਲ 'ਚ ਉਹ ਉਹਨੂੰ ਸੰਪੂਰਨ ਨਹੀਂ ਮੰਨਦੇ। ਤੇ ਇਸ ਤੋਂ ਵੱਡੀ ਗੱਲ ਕਿਹੜੀ ਹੋ ਸਕਦੀ ਹੈ ਕਿ ਗੋਰੇ, ਮਰਾਠੀ, ਹਿੰਦੀ ਜਿੰਨੇ ਵੀ ਬੋਲਣ ਵਾਲੇ ਲੋਕ ਨੇ, ਉਹ ਸਾਰੇ ਪੰਜਾਬੀ ਦੇ ਗਾਣਿਆਂ ਤੇ ਡਾਂਸ ਕਰਦੇ ਨੇ ਤੇ ਪੰਜਾਬੀ ਨੂੰ ਪਸੰਦ ਕਰਦੇ ਨੇ।
ਪਾਤਰ ਸਾਹਿਬ ਕਹਿੰਦੇ ਨੇ ਕਿ ਅਸੀਂ ਉਸ ਮੁਲਕ ਦੇ ਵਾਸੀ ਹਾਂ ਜਿੱਥੇ ਪੰਜਾਬੀ ਬੋਲਣ ਤੇ ਜੁਰਮਾਨਾ ਹੁੰਦਾ ਹੈ। ਸਾਡੇ ਪੰਜਾਬ ਦੇ ਵਿੱਚ ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਕਿ ਪੰਜਾਬੀ ਜਿਸ ਪੱਧਰ ਤੇ ਪ੍ਰਫੁੱਲਿਤ ਹੋਣੀ ਚਾਹੀਦੀ ਹੈ, ਉਸ ਪੱਧਰ ਤੇ ਨਹੀਂ ਹੋ ਰਹੀ?
ਜੀ, ਬੜੀ ਵਧੀਆ ਗੱਲ ਹੈ ਕਿ ਇਹ ਉਪਰਾਲਾ ਔਰ ਇਹ ਆਵਾਜ਼ ਉੱਠੀ ਆ ਔਰ ਮੈਨੂੰ ਯਾਦ ਹੈ ਕਿ ਜਲੰਧਰ ਦੇ ਵਿੱਚ ਦੀਪਕ ਬਾਲੀ ਸਾਹਿਬ ਔਰ ਸਤਨਾਮ ਮਾਣਕ ਸਾਹਿਬ ਹੋਰਾਂ ਦੇ ਉਪਰਾਲੇ ਦੇ ਨਾਲ ਇਹ ਇੱਕ ਪ੍ਰੋਗਰਾਮ ਕਰਵਾਇਆ ਜਾਂਦਾ ਹੈ ਮਾਂ ਬੋਲੀ ਪੰਜਾਬੀ ਨੂੰ ਹੋਰ ਪ੍ਰਫੁੱਲਤ ਕਰਨ ਦੇ ਲਈ। ਤੇ ਇਹ ਜਿਹੜੀਆਂ ਆਵਾਜ਼ਾਂ ਉੱਠੀਆਂ ਨੇ ਜਾਂ ਕਹਿ ਲਓ ਕਿ ਉਪਰਾਲਾ ਕੀਤਾ ਗਿਆ, ਉਹ ਕਿਤੇ ਨਾ ਕਿਤੇ ਇਸ ਚੀਜ਼ ਨੂੰ ਕਾਫੀ ਢਾਹ ਲਾਏਗਾ ਔਰ ਆਪਣੇ ਆਪ 'ਚ ਇੱਕ ਉਪਰਾਲਾ ਜਿਹੜਾ ਇਹ ਅੱਛਾ ਸਾਬਤ ਹੋਏਗਾ।
ਤੁਹਾਡੇ ਖੇਤਰ ਦੀ ਗੱਲ ਕਰਾਂ ਤਾਂ ਇੱਕ ਸਮਾਂ ਸੀ ਤੁਹਾਡੇ ਫਾਦਰ ਸਾਹਿਬ ਜਾਂ ਮਾਣਕ ਸਾਹਿਬ, ਗੁਰਦਾਸ ਜੀ, ਉਹ ਕਲਾਕਾਰ ਜਿਹੜੇ ਪੰਜਾਬ ਦੇ ਕਿੱਸਿਆਂ ਨੂੰ, ਪੰਜਾਬ ਦੀਆਂ ਕਹਾਣੀਆਂ ਨੂੰ, ਪੰਜਾਬ ਦੇ ਸਾਹਿਤ ਨੂੰ, ਲਿਟਰੇਚਰ ਨੂੰ, ਸੱਭਿਆਚਾਰ ਨੂੰ ਆਪਣੇ ਗੀਤਾਂ 'ਚ ਪਰੋਸ ਕੇ ਜਨਤਾ ਦੇ ਸਾਹਮਣੇ ਰੱਖਦੇ ਸਨ। ਪਰ ਹੁਣ ਲਖਵਿੰਦਰ, ਪਿਛਲੇ ਕੋਈ ਸਮੇਂ ਦੌਰਾਨ ਤੁਹਾਨੂੰ ਲੱਗਦਾ ਨਹੀਂ ਕਿ ਪੰਜਾਬੀ ਗੀਤਾਂ ਦੇ ਵਿੱਚ ਰੈਪ, ਜੈਜ਼, ਪੌਪ ਦੇ ਕਲਚਰ ਨੇ ਕਿਤੇ ਨਾ ਕਿਤੇ ਪੰਜਾਬੀ ਦਾ, ਮੈਂ ਕਹਾਂ, ਸੱਤਿਆਨਾਸ਼ ਕਰ ਦਿੱਤਾ?
ਉਹ ਕਹਿ ਲਓ ਕਿ ਕਹਿੰਦੇ ਨੇ ਕਿ ਸੱਚ ਸੱਚ ਹੀ ਰਹਿੰਦਾ, ਤੇ ਉਹ ਚਾਹੇ ਜਿੰਨੇ ਮਰਜ਼ੀ, ਚਾਹੇ ਉਹਨੂੰ ਸਿਲਵਰ ਦੇ ਕੱਪੜੇ 'ਚ ਲਪੇਟ ਲਈਏ, ਚਾਹੇ ਉਹਨੂੰ ਗੋਲਡਨ ਦੇ ਕੱਪੜੇ 'ਚ ਲਪੇਟ ਲਈਏ, ਪਰ ਉਹ ਸੱਚ ਤੇ ਸੱਚ ਹੀ ਰਹਿਣਾ। ਸੱਚ ਤੇ ਹਮੇਸ਼ਾ ਜ਼ਿੰਦਾ ਰਹਿੰਦਾ ਹੈ। ਜਦ ਤੱਕ ਪੰਜਾਬੀ ਬੋਲਣ ਵਾਲੇ ਨੇ, ਜਦ ਤੱਕ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਨੇ, ਜਦ ਤੱਕ ਗੁਰਬਾਣੀ ਨੂੰ ਪਿਆਰ ਕੀਤਾ ਜਾ ਰਿਹਾ, ਜਦ ਤੱਕ ਗੁਰਬਾਣੀ ਹੈ, ਤਦ ਤੱਕ ਮੇਰੇ ਖਿਆਲ 'ਚ ਪੰਜਾਬੀ ਜਾਂ ਪੰਜਾਬੀ ਗਾਇਕੀ ਜਾਂ ਪੰਜਾਬੀ ਬੋਲਣ ਤੇ ਕੋਈ ਮੇਰੇ ਖਿਆਲ 'ਚ ਨਹੀਂ ਕੋਈ ਰੋਕ ਟੋਕ ਹੋਏਗੀ, ਸਗੋਂ ਵੱਧਦੀ ਜਾਏਗੀ।
ਬਹੁਤ ਸਾਰੇ ਕਲਾਕਾਰ, ਵਡਾਲੀ ਸਾਹਿਬ, ਇਹ ਹਵਾਲਾ ਦਿੰਦੇ ਨੇ ਕਿ ਕਮਰਸ਼ੀਅਲਾਈਜ਼ ਦਾ ਜਿਹੜਾ ਦੌਰ ਹੈ, ਨੰਗੇਜ਼ ਜਾਂ ਫਿਰ ਰੈਪ ਵਰਗੀਆਂ ਚੀਜ਼ਾਂ ਜੇਕਰ ਨਹੀਂ ਪਰੋਸਦੇ ਤਾਂ ਬੰਦੇ ਦੀ ਮਾਰਕੀਟਿੰਗ ਨਹੀਂ ਹੁੰਦੀ। ਲਖਵਿੰਦਰ ਵਡਾਲੀ ਮਹਿਸੂਸ ਕਰਦੇ ਨੇ ਕਿ ਇੱਕ ਗਾਇਕ ਦੇ ਪ੍ਰਮੋਟ ਹੋਣ ਦੇ ਲਈ ਇਹ ਚੀਜ਼ਾਂ ਜ਼ਰੂਰੀ ਨੇ?
ਅਸਲ 'ਚ ਆਪਣੀ ਆਪਣੀ ਸੋਚ ਤੇ ਡਿਪੈਂਡ ਕਰਦਾ। ਮੈਂ ਜਦੋਂ ਵੀ ਸ਼ੁਰੂ ਕੀਤਾ ਤੇ ਆਪਣੀ ਇਸ ਲਾਈਨ 'ਚ ਆਇਆ ਮੈਂ ਜਦੋਂ ਦਾ ਵੀ, ਉਦੋਂ ਤੋਂ ਹੀ ਮੇਰੇ ਮਾਈਂਡ 'ਚ ਕੋਈ ਇਹ ਚੀਜ਼ ਨਹੀਂ ਆਈ ਕਦੀ ਕਿ ਮੈਂ ਕੋਈ ਰੈਪ ਵਾਲੀਆਂ ਚੀਜ਼ਾਂ ਲਵਾਂ ਜਾਂ ਮੈਂ ਵੀਡੀਓ ਦੇ ਵਿੱਚ ਕੋਈ ਨੰਗੇਜ ਦਿਖਾਵਾਂ ਜਾਂ ਕੁਛ ਇੱਦਾਂ ਦੀਆਂ ਚੀਜ਼ਾਂ ਕਰਾਂ। ਇਹ ਮੇਰੀ ਆਪਣੀ ਸੋਚ ਹੀ ਨਹੀਂ ਸੀਗੀ ਸ਼ੁਰੂ ਤੋਂ ਹੀ, ਜਦੋਂ ਦੇ ਮੈਂ ਇਸ ਫੀਲਡ ਦੇ ਵਿੱਚ ਆਇਆ, ਤੇ ਉਮੀਦ ਕਰਦਾ ਕਿ ਅੱਗੇ ਵੀ ਇੱਦਾਂ ਦਾ ਹੀ ਮੈਂ ਕੰਮ ਕਰਾਂਗਾ।
ਪੰਜਾਬੀ ਹੋਣ ਦੇ ਨਾਤੇ ਪੰਜਾਬੀ ਸਰੋਤਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਪੰਜਾਬੀ ਪੜ੍ਹੋ, ਪੰਜਾਬੀ ਬੋਲੋ ਤੇ ਬਜ਼ੁਰਗਾਂ ਦਾ, ਵੱਡਿਆਂ ਦਾ ਸਤਿਕਾਰ ਕਰੋ ਤੇ ਹਮੇਸ਼ਾ ਖੁਸ਼ ਰਹੋ। ਰੱਬ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਮੈਂ ਚਾਹੂੰਗਾ ਕਿ ਕਲੋਜ਼ਿੰਗ ਦੇ ਦੌਰਾਨ ਕੋਈ ਇੱਕ ਅੱਧਾ ਅੰਤਰਾ ਜਿਹੜਾ ਹੈ ਦਰਸ਼ਕਾਂ ਦੇ ਨਾਲ ਸਾਂਝਾ ਕਰੋ।
ਮੈਂ ਆਪ ਨਾ ਲਾਈਆਂ ਵੇ, ਆਪ ਨਾ ਲਾਈਆਂ ਵੇ, ਸੋਹਣਿਆ ਲੱਗੀਆਂ ਜ਼ੋਰੋ ਜ਼ੋਰੀ। ਮੈਂ ਆਪ ਨਾ ਲਾਈਆਂ ਵੇ, ਸੋਹਣਿਆ ਲੱਗੀਆਂ ਜ਼ੋਰੋ ਜ਼ੋਰੀ।
ਧੰਨਵਾਦ ਲਖਵਿੰਦਰ ਜੀ। ਔਰ ਇਹ ਸਨ ਲਖਵਿੰਦਰ ਵਡਾਲੀ, ਜਿਨ੍ਹਾਂ ਦਾ ਕਹਿਣਾ ਹੈ ਕਿ ਪੰਜਾਬੀ ਭਾਸ਼ਾ ਬੋਲਣਾ ਬੇਹੱਦ ਜ਼ਰੂਰੀ ਹੈ, ਬੇਸ਼ੱਕ ਦੂਸਰੀਆਂ ਭਾਸ਼ਾਵਾਂ ਵੀ ਸਾਡੇ ਲਈ ਬਹੁਤ ਲੋੜਵੰਦ ਨੇ। ਔਰ ਨਾਲ ਹੀ ਉਹਨਾਂ ਪੂਨੇ ਦੇ ਵਿੱਚ ਸਰਹੱਦ ਵੱਲੋਂ ਕਰਵਾਏ ਜਾ ਰਹੇ ਵਿਸ਼ਵ ਪੰਜਾਬੀ ਸਾਹਿਤ ਸੰਮੇਲਨ ਦੀ ਵੀ ਸ਼ਲਾਘਾ ਕੀਤੀ ਹੈ ਔਰ ਉਮੀਦ ਜਤਾਈ ਹੈ ਕਿ ਇਸ ਸੰਮੇਲਨ ਦੇ ਬਹੁਤ ਸਾਰੇ ਚੰਗੇ ਮਾਇਨੇ ਵੀ ਜ਼ਰੂਰ ਨਿਕਲਣਗੇ। ਕੈਮਰਾਮੈਨ ਵਰਿੰਦਰ ਮਹਿਰਾ ਦੇ ਨਾਲ ਰਮਨਦੀਪ ਸਿੰਘ ਸੋਢੀ, Jagbani ਟੀਵੀ, ਪੁਣੇ।